ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਮੈਂ ਜਗੀਰ ਸਿੰਘ, ਗੁਰਦੁਆਰਾ ਸ੍ਰੀ ਬਾਬਾ ਬਕਾਲਾ ਸਾਹਿਬ ਤੋਂ ਰਾਗੀ ਸਿੰਘ। ਅਸੀਂ ਸਾਰੇ ਹੀ ਪਰਿਵਾਰ ਨੇ ਇਸ ਵੇਲੇ ਜਿਹੜਾ ਮੇਰੇ ਕੋਲ visa ਹੈ, ਇਹ ਮੇਰੇ ਮਿਸਜ ਭੁਪਿੰਦਰ ਕੌਰ ਦਾ ਹੈ, Alberta International Academy, Ranjit Avenue, Amritsar. ਅਸੀਂ ਸਾਰੇ ਹੀ ਪਰਿਵਾਰ ਨੇ ਇਹਨਾਂ ਤੋਂ visa ਅਪਲਾਈ ਕੀਤਾ ਸੀ। ਪਹਿਲਾਂ ਸਰਦਾਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਵੀਰ ਜੀ ਸਰਦਾਰ Gurwinder Singh ji, ਐਮ ਡੀ ਸਾਹਿਬ, Alberta International Academy ਦੇ ਐਮ ਡੀ ਸਾਹਿਬ ਨੇ। ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਪਹਿਲਾਂ ਮੇਰੇ ਤਿੰਨੇ ਬੱਚੇ, ਦੋ ਕੈਨੇਡਾ ਅਤੇ ਇੱਕ australia ਭੇਜੇ ਨੇ ਤੇ ਉਹਨਾਂ ਤੋਂ ਬਾਅਦ ਮੇਰੇ ਮਿਸਿਜ ਭੁਪਿੰਦਰ ਕੌਰ ਦਾ visa ਲਵਾਇਆ, visitor visa. ਮੈਂ ਸਾਰਿਆਂ ਨੂੰ ਹੀ ਰਿਕਮੈਂਡ ਕਰਦਾ ਹਾਂ ਕਿ ਜਿਨ੍ਹਾਂ ਨੇ ਵੀ study visa, visitor visa, work visa ਲੈਣਾ ਹੋਵੇ, ਉਹ ਇਹਨਾਂ ਦੇ ਦਫ਼ਤਰ Alberta International Academy, Ranjit Avenue ਪਹੁੰਚਣ ਅਤੇ ਆਪਣਾ visa ਪ੍ਰਾਪਤ ਕਰਨ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।